ਜੱਟੀ ਕਿਹੜੀ ਜੁੱਤ ਬਣਾਵੇ, ਨਾ ਕੋਈ ਬੇਸ਼ੱਕ ਦੀ ਜਾਵੇ। ਨਾਲੇ ਬੇਬੇ ਬਾਪੂ ਮੇਰਾ ਲੈਂਦੇ ਨਾ ਕੱਖ ਸੀ ਤੇਰਾ। ਨਾਲੇ ਤਾਇਆ ਮੇਰਾ ਤੈਨੂੰ ਵਿਰਸਾ ਸੀ ਲੱਭਦਾ ਵੇ ਮੈਨੂੰ ਮਾਪਿਆਂ ਤੋਂ, ਮਾਪਿਆਂ ਤੋਂ। ਮਿੱਤਰਾ ਵੇ, ਡਰ ਲੱਗਦਾ ਵੇ ਮੈਨੂੰ ਮਾਪਿਆਂ ਤੋਂ। ਡਰ ਲੱਗਦਾ ਵੇ ਮੈਨੂੰ ਮਾਪਿਆਂ ਤੋਂ। ਮਾਪਿਆਂ ਤੋਂ ਮਿੱਤਰਾ ਵੇ, ਡਰ ਲੱਗਦਾ ਵੇ ਮੈਨੂੰ ਮਾਪਿਆਂ ਤੋਂ।
ਲੱਕ ਲਚਕਾ ਲਚਕਾ ਕੇ ਲੰਘੇ ਗੱਭਰੂ ਪਏ ਨਾਗਣ ਦੇ ਡੰਗੇ। ਲੱਕ ਲਚਕਾ ਲਚਕਾ ਕੇ ਲੰਘੇ ਗੱਭਰੂ ਪਏ ਨਾਗਣ ਦੇ ਡੰਗੇ। ਪੇਸ਼ ਨਾ ਕੋਈ ਜਾਵੇ ਤਲੀਆਂ ਉੱਤੇ ਨਾ ਹੱਥ ਜਾਵੇ। ਪੇਸ਼ ਨਾ ਕੋਈ ਜਾਵੇ ਤਲੀਆਂ ਉੱਤੇ ਨਾ ਹੱਥ ਜਾਵੇ। ਗੇੜੇ ਮਾਰ ਮਾਰ ਗਲੀਆਂ 'ਚ ਦਿਨ ਕੱਟਦੇ ਨੀ ਮੁੰਡਾ ਤੱਕ ਤੱਕ ਢੋਲੇ ਦੀ ਮੈਂ ਲਾਉਂਦੀ ਅੱਖ ਦੇ ਨੀ ਜਮੇ ਚੱਕਦਾ।
ਵੇ ਮੈਂ ਚੋਪੜ ਫਿਰਾਂ ਲਗਾਉਂਦੀ, ਕੱਲੀ ਕਦੇ ਨਾ ਕਿਤੇ ਖਲੋਤੀ। ਵੇ ਮੈਂ ਚੋਪੜ ਫਿਰਾਂ ਲਗਾਉਂਦੀ, ਕੱਲੀ ਕਦੇ ਨਾ ਕਿਤੇ ਖਲੋਤੀ। ਬੁੱਕਲਾਂ ਮਾਰ ਕੇ ਦੀਆਂ ਰੱਖਾਂ, ਵੇ ਮੈਂ ਬਾਪੂ ਕਰਦੇ ਸ਼ੱਕਾਂ। ਮੇਰਾ ਸੁਲਫੇ ਦੀ ਰਾਤ ਵਾਂਗੂ ਰੂਪ ਜੱਗਦਾ ਵੇ ਮੈਨੂੰ ਮਾਪਿਆਂ ਤੋਂ, ਮਾਪਿਆਂ ਤੋਂ ਮਿੱਤਰਾ ਵੇ ਡਰ ਲੱਗਦਾ ਵੇ ਮੈਨੂੰ।
ਸ਼ਰਾਰਤ ਕਰ ਗਈ, ਕਾਲੇ ਨਾਗ ਵਾਂਗਰਾਂ ਲੜ ਗਈ। ਤੇਰੀ ਅੱਖ ਸ਼ਰਾਰਤ ਕਰ ਗਈ, ਕਾਲੇ ਨਾਗ ਵਾਂਗਰਾਂ ਲੜ ਗਈ। ਨੀ ਬੰਦ ਬੋਤਲ ਕੁੰਡਾ ਕਰ ਗਈ, ਤੂੰ ਤਾਂ ਬਿਨਾਂ ਪੀਤਿਓਂ ਚੜ੍ਹ ਗਈ। ਤਾਈਓ ਹਾਣੀਆਂ ਦੇ ਹਾਣੀ ਹੁੰਦੇ ਜਾਂਦੇ ਕੱਖ ਨੀ, ਨੀ ਮੁੰਡਾ ਪੱਟ ਤਾ, ਹਾਏ ਪੱਟ ਤਾ ਪਟੋਲੇ ਨੀ, ਬਲੌਰੀ ਅੱਖ ਨੇ ਨੀ ਜਮਾਂ ਈ। ਹਾਂਜੀ, ਮੀਂਹ ਆ ਗਿਆ।
ਹਾਂਜੀ ਸਰਪੰਚ ਸਾਹਿਬ, ਮੇਲਾ ਕਰਵਾਇਆ ਗਿਆ, ਬਹੁਤ ਸ਼ਾਨਦਾਰ ਮੇਲਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਕਹਿਣਾ ਕੀ ਚਾਹੋਗੇ ਜੀ, ਮੇਲਾ ਤਾਂ ਹਰੇਕ ਸਾਲ ਹੀ ਕਰਾਈਦਾ ਜੀ। ਜੀ। ਅੱਜ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਜੀ। ਜੀ। ਕੋਈ ਨਹੀਂ, ਜੋ ਪਰਮਾਤਮਾ ਨੇ ਕੀਤਾ ਸਿਰ ਮੱਥੇ, ਕੋਈ ਨਹੀਂ, ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਹੋਰ ਇਸ ਤੋਂ ਵੱਧ ਤੋਂ ਵੱਧ।
ਕਿੰਨੇ ਸਾਲ ਹੋ ਗਏ ਔਰ ਕਿਹੜੇ ਬਾਬੇ ਦਾ ਇਹ ਮੇਲਾ ਲੱਗਦਾ ਹੈ?
ਇਹ ਜੀ ਪੀਰ ਬਾਬਾ ਮੋਹਨ ਸ਼ਾਹ ਦਾ ਜੀ। ਜੀ। ਇਹ ਲਗਭਗ ਜੀ 47 ਤੋਂ ਲਗਭਗ ਜਦੋਂ ਦਾ ਇਹ ਦੇਸ਼ ਆਜ਼ਾਦ ਹੋਇਆ ਹੈ, ਉਸ
ਜੀ। ਜੀ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ ਮੇਲੇ 'ਚ?
ਪ੍ਰਬੰਧ ਜੀ ਪਿੰਡ ਦਾ ਸਹਿਯੋਗ ਹੈਗਾ ਜੀ। ਜੀ। ਕੁਝ ਸਾਡੇ ਵੀਰ NRI ਹੈਗੇ ਜੀ ਬਾਹਰ। ਜੀ। ਉਹਨਾਂ ਦਾ ਹੈਗਾ ਜੀ, ਇੱਕ ਸਾਡੇ ਨਾਲ ਢਾਣੀ ਹੈਗੀ ਜੀ ਪਿੰਡ ਗੰਧੜ ਦੀ। ਜੀ। ਇਹ ਚਾਂਦੀ ਰਾਮ ਵਾਲੀ ਕੋਈ ਜੀ। ਜੀ। ਉਹ ਤੋਂ ਬਹੁਤ ਸਾਨੂੰ ਸਹਿਯੋਗ ਹੈਗਾ ਜੀ, ਮੋਹਨ ਲਾਲ ਪੱਪੂ ਫੈਕਟਰੀ ਵਾਲੇ ਜੀ, ਉਹਨਾਂ ਦਾ ਬਹੁਤ ਸਹਿਯੋਗ ਹੈਗਾ ਜੀ।
ਸੱਭਿਆਚਾਰ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਹੁੰਦੇ ਨੇ? ਅਖਾੜਾ ਵਗੈਰਾ ਲਗਾਇਆ ਜਾਂਦਾ?
ਹਾਂਜੀ, ਅਖਾੜਾ ਹਰੇਕ ਸਾਲ ਹੀ ਤਕਰੀਬਨ ਲੱਗਦਾ ਜੀ। ਜੀ। ਬਸ, ਹਾਂਜੀ, ਹਾਂਜੀ।
ਅੱਜ ਕਿਹੜੇ ਕਲਾਕਾਰ ਪਹੁੰਚੇ ਸੀ?
ਅੱਜ ਜੀ ਸ਼ਮਸ਼ੇਰ ਚੀਨਾ ਜੀ। ਜੀ। ਹਾਂਜੀ, ਹਾਂਜੀ, ਉਹਨਾਂ ਨੇ ਅਖਾੜਾ ਲਾਇਆ ਸੀ ਜੀ। ਬਾਰਿਸ਼ ਕਰਕੇ ਕੁਝ ਦੇਰ ਰੁਕਣਾ ਪਿਆ ਸਾਨੂੰ ਜੀ। ਜੀ। ਫਿਰ ਉਹਨਾਂ ਘੰਟਾ ਵੇਟ ਕੀਤੀ, ਦੁਬਾਰਾ ਫਿਰ ਸ਼ੁਰੂ ਕੀਤਾ ਜੀ। ਉਸ ਤੋਂ ਬਾਅਦ ਇਹ ਫਿਰ ਬਾਰਿਸ਼ ਆ ਗਈ ਜੀ। ਜੀ। ਤੇ ਤਕਰੀਬਨ ਨਿਬੜ ਗਿਆ ਸੀ ਜੀ।
ਬਾਕੀ ਪ੍ਰੋਗਰਾਮ ਚੰਗਾ ਹੋ ਗਿਆ।
ਹਾਂਜੀ, ਪ੍ਰੋਗਰਾਮ ਠੀਕ ਹੋ ਗਿਆ ਜੀ, ਕੁੱਲ ਮਿਲਾ ਕੇ ਠੀਕ ਹੀ ਹੈਗਾ ਜੀ, ਜੋ ਪਰਮਾਤਮਾ ਨੇ ਕੀਤਾ ਜੀ, ਠੀਕ ਹੀ ਕੀਤਾ ਜੀ। ਹਾਂਜੀ।
ਖੇਡਾਂ ਦਾ ਪ੍ਰੋਗਰਾਮ ਵੀ ਹੁੰਦਾ ਹੈ?
ਹਾਂਜੀ, ਖੇਡਾਂ ਦਾ ਹੈਗਾ ਸੀ ਜੀ, ਰੱਸਾ ਕੱਸੀ ਸੀ, ਟਰਾਲੀ ਬੈਗ ਸੀ ਜੀ। ਛੋਟੇ ਬੱਚਿਆਂ ਦੀ ਕਬੱਡੀ ਸੀ ਜੀ। ਉਹ ਹੀ ਕੈਂਸਲ ਹੋ ਗਿਆ ਜੀ, ਕਿਉਂ ਬਾਰਿਸ਼ ਬਹੁਤ ਪੈ ਗਈ।
ਬਾਰਿਸ਼ ਬਹੁਤ ਜ਼ਿਆਦਾ।
ਹਾਂਜੀ, ਬਾਰਿਸ਼ ਪੈ ਗਈ, ਪਾਣੀ ਖੜ੍ਹ ਗਿਆ ਜੀ ਖੇਤ ਦੇ ਵਿੱਚ। ਜੀ। ਸਾਡਾ ਤਾਂ ਸਾਰਾ ਜੀ ਗਰਾਊਂਡ ਬਣਿਆ ਪਿਆ ਸੀ ਜੀ, ਜਾਲ ਲੱਗਿਆ ਪਿਆ ਸੀ, ਕੰਮ ਰੈਡੀ ਸੀ ਜੀ। ਬਸ ਜੀ, ਉੱਤੋਂ ਬਾਰਿਸ਼ ਪੈਣ ਨਾਲ ਬਹੁਤ ਦਿੱਕਤਾਂ ਆਈਆਂ ਜੀ।
ਜੋ ਸੰਗਤਾਂ ਪਹੁੰਚੀਆਂ, ਕਿਸ ਤਰ੍ਹਾਂ ਦਾ ਧੰਨਵਾਦ ਕਰਨਾ ਚਾਹੁੰਦੇ?
ਬਹੁਤ ਜੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੀ। ਤਾਂ ਇਹ ਬਾਰਿਸ਼ ਵਿੱਚ ਵੀ ਕਿਤੇ ਨਹੀਂ ਗਏ ਜੀ। ਜੀ। ਇੱਥੇ ਹੀ ਰਹੇ ਜੀ, ਡੇਰੇ ਦੇ ਵਿੱਚ, ਪੈਲਸ ਦੇ ਵਿੱਚ।
ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ ਜੀ, ਪਿੰਡ ਨੇ ਬਹੁਤ ਦਿੱਤਾ ਜੀ। ਮੈਂ ਤਾਂ ਕਮੇਟੀ ਦਾ ਵੀ ਧੰਨਵਾਦ ਕਰਦਾ ਜੀ। ਜੀ।
ਜੀ, ਧੰਨਵਾਦ।